ਦਾ ਰਾਵਣ ਦਾ ਮੁੰਡਾ Gopi mand ਦਾ। ਲਓ ਜੀ, ਪਿਓ ਪੁੱਤ ਦੀ ਜੋੜੀ ਬੈਠੀ ਆ ਭਰਾ। ਗੋਪੀ ਬਾਈ, ਬਹੁਤ ਬਹੁਤ ਮੁਬਾਰਕਾਂ।
ਤੇ ਗੁਰੇ ਨੇ ਉਹਦੇ ਸਾਰ ਕੈਮਰਾ ਫੋਕਸ ਕਰਤਾ ਹੈ। ਆ ਗਿਆ ਕਿ ਸਾਹਮਣੇ ਬੜਾ ਮੰਡ ਵਾਲੀ ਕਰੇ।
ਲਓ ਜੀ, ਦੀਵਾਨੋ ਮੁਝੇ ਪਹਿਚਾਨੋ ਕਹਾਂ। ਕੁੰਡੀਆਂ ਮੁੱਛਾਂ ਦਾ ਸ਼ੌਕੀਨ ਗੱਭਰੂ ਲਵਲੀ ਗੁਰਫਰਸ ਵਾਲਾ। ਲਵਲੀ ਗੁਰ, ਨਾਮ ਤੇਰਾ ਕੀ ਆ? ਹੈ ਪੋਪਲ ਡਾਲੇ ਵਾਲਾ। ਮੈਂ ਕਿਤੇ ਮਲੂਕਪੁਰੀ ਆ ਵਾ। ਗੱਲ ਸੁਣ।
ਵੱਡੇ ਮਾਨ ਸਨਮਾਨ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਅੱਜ ਆਪਾਂ ਪਹੁੰਚੇ ਆ ਬਾਈ ਮਨਪ੍ਰੀਤ ਸਿੰਘ ਸੰਧੂ ਬਾਈ ਬੈਲਜੀਅਮ ਵਾਲਾ ਬਾਈ ਦੇ ਸੱਦੇ ਪੱਤਰ ਪਰ ਪੁੱਜੇ ਆ।
ਪੰਜ ਬਾਲਾਂ 23 ਬਣਾ ਦੇ
ਬਹੁਤ ਵੱਡਾ ਮੇਲਾ ਕਰਾਉਂਦਾ ਬਾਈ ਸਾਡਾ ਹਰ ਸਾਲ। ਨਰੋਲ ਦਾ ਮੇਲਾ ਹੁੰਦਾ ਹਰ ਸਾਲ ਬਾਈ ਦਾ, ਤੇ 95 ਦੇ ਪਲੱਸ ਜਿਹੜੇ ਪ੍ਰਾਈਜ਼ ਦੇਣੇ ਆ ਬਾਈ ਨੇ। ਬਹੁਤ ਵਧੀਆ ਮੇਲਾ ਕਰਾ ਰਿਹਾ। ਇਕੱਲੇ ਜਿਹੜੇ ਪ੍ਰਾਈਜ਼ ਤਾਂ 95 ਦੇਣੇ ਨੇ ਉਹ ਵੱਖਰੇ ਆ। Man of the series, man of the match ਤੇ ਵਧੀਆ ਪਰਫਾਰਮੈਂਸ ਕਰਨ ਦੀ ਬਾਈ ਹੋਰ ਵੀ ਬਹੁਤ ਜ਼ਿਆਦਾ ਵਧੀਆ ਗਿਫਟ ਦਿੰਦਾ ਵਾ। ਮੇਲੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਕੱਲੀ ਕੱਲੀ ਮੂਵਮੈਂਟ ਜਿਹੜੀ ਆਪਾਂ ਮੇਲੇ ਦਿਖਾਵਾਂਗੇ। vlog ਨੂੰ ਬਿਲਕੁਲ ਸਕਿਪ ਨਾ ਕਰਿਓ। ਨਰੋਲ ਦਾ ਬਹੁਤ ਵੱਡਾ ਮਹਾਕੁੰਭ ਆ।
ਮੰਡ ਵਾਲੀ ਕਰੇ।
ਲਓ ਜੀ, ਸ਼ਾਨ ਮੈਨ ਆਫ the match ਜਿਹੜਾ ਸ਼ਾਨ ਪੀਜ਼ਾ ਬਾਈ ਵੱਲੋਂ ਜਿਹੜਾ ਦਿੱਤਾ ਜਾਣਾ ਵਾ। ਦੇਖ ਸਕਦੇ ਹੋ ਮਾਹੌਲ ਤੇ ਬਹੁਤ ਵਧੀਆ ਵਾ।
ਬਾਲਾਂ ਚੜ ਚੜ ਕੇ ਭਾਉਂਦਾ ਮੁੰਡਾ ਨੇ ਉਹਦੇ ਸਾਰ ਕੈਮਰਾ ਫੋਕਸ ਕਰਤਾ ਹੈ। ਆ ਗਿਆ ਕਰੇ ਗੁਰੂ ਆਹ ਸਾਹਮਣੇ ਪਰ ਪਹਿਲੀ ਵਾਰ ਕਰ ਲੋਗੇ ਦਾ ਕਰ ਲੋਗੇ ਦਾ ਸਾਰਾ ਗਰਾਊਂਡ ਨੂੰ ਮੱਥਾ ਟੇਕਿਆ।
ਲਓ ਜੀ, ਕੈਚ ਕਰਨ ਦੇ ਹੀ ਬਾਈ ਵੱਲੋਂ ਗਿਫਟ ਦਿੱਤਾ ਜਾ ਰਿਹਾ।
ਬੜਾ ਚੋਟੀ ਦਾ ਗੱਲ ਕਰ ਗਿਆ ਤੇ ਪ੍ਰੈਸ ਦਾ ਜੇਤੂ ਬਣ ਗਿਆ। ਬੜੇ ਮਾਨ ਸਨਮਾਨ ਕੀਤੇ ਜਾ ਰਹੇ ਆ।
ਲਓ ਜੀ, ਬਾਹਰੋਂ ਕੈਚ ਕਰਦੇ ਜਾਣੋ ਵੀ ਕੌਣ ਆ ਮੁੰਡਾ ਸਾਡਾ ਪਿਆਰਾ ਜਿਹਾ ਛੋਟਾ ਜਿਹਾ। ਇਹਨੂੰ ਸੋਸ਼ਲ ਮੀਡੀਆ ਪਰ ਦੇਖੇ ਆ, ਪਰ ਦੇਖੋ ਹੈ ਕੌਣ ਆ ਇਹ। ਕੀ ਨਾਮ ਆ ਤੇਰਾ? ਨਾਂ ਦੇ ਚੱਲ ਆ ਦਾ ਦਰਸ਼ਕਾਂ ਨੂੰ ਹੈ ਆਵਾਜ਼ ਖੋਲ ਚੰਗੀ ਤਰ੍ਹਾਂ।
ਉੱਚੀ ਬੋਲ।
ਅਨਮੋਲ। ਕਿਹਦਾ ਮੁੰਡਾ ਹੈ?
Gopi mand ਦਾ।
ਨਹੀਂ ਨਹੀਂ, ਬਾਹੂਬਲੀ ਦਾ ਕਿ ਰਾਵਣ ਦਾ? ਰਾਵਣ ਦਾ ਮੁੰਡਾ Gopi mand ਦਾ। ਲਓ ਜੀ, ਪਿਓ ਪੁੱਤ ਦੀ ਜੋੜੀ ਬੈਠੀ ਆ ਭਰਾ। ਗੋਪੀ ਬਾਈ, ਬਹੁਤ ਬਹੁਤ ਮੁਬਾਰਕਾਂ। ਜਦੋਂ ਬੱਚਾ ਨਾਲ ਗਰਾਊਂਡ ਤੇ ਆਉਣ ਲੱਗ ਜਾਏ ਨਾ, ਤੇ ਬਾਪ ਦੀ ਜਿਹੜੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ। ਨਰੋਲ ਦੇ ਮੇਲੇ ਲੈ ਕੇ ਆਏ ਨਾਲ ਇਹਨੂੰ। ਕੀ ਬਣਨਾ ਚਾਹੋਗੇ, ਬੱਲੇਬਾਜ਼ ਕਿ ਬਾਲਰ?
ਬਣਾਵਾਂਗੇ ਤਾਂ ਆਲਰਾਊਂਡਰ ਹੀ ਆਪਦੇ ਵਰਗੇ ਹੀ ਬਣਾਵਾਂਗੇ।
ਉਹ ਤੇ ਯਾਰ ਕਹਿ ਠੀਕ ਹੈ, ਠੀਕ ਹੈ। ਗੋਪੀ ਬਾਈ, ਨਰੋਲ ਦਾ ਮੇਲਾ ਕੀ, ਨਰੋਲ ਦਾ ਮੇਲਾ ਬੜਾ ਬਹੁਤ ਵਧੀਆ ਹੋ ਰਿਹਾ ਪੂਰੇ ਤੁਹਾਡੇ ਕੱਲਾ ਫਰੀਦਕੋਟ ਦਾ ਨਹੀਂ, ਇਹ ਪੰਜਾਬ ਦਾ ਵਨ ਆਫ the best ਮੇਲਾ। ਦੋ ਸ਼ਬਦ ਮੇਲੇ ਲਈ।
ਵਧੀਆ ਟੂਰਨਾਮੈਂਟ ਆ, ਪਰ ਟੀਮਾਂ ਜ਼ਿਆਦੇ ਆ।
ਹਾਂ ਹਾਂ
ਉਹ ਇਹਨਾਂ ਦੀ ਮਜਬੂਰੀ ਆ, ਪਰ ਟੀਮਾਂ
ਕਿਉਂਕਿ ਵਧੀਆ ਮੇਲੇ ਨੂੰ ਯਾਰ ਟੀਮਾਂ ਸਾਰੀਆਂ ਆਈ ਜਾਂਦੀਆਂ ਖੇਡਣ ਵਾਸਤੇ। ਭਾਪੇ ਦੀ ਗੇਮ ਸਭ ਤੋਂ ਵਧੀਆ ਕਿੱਥੇ ਲੱਗੀ? ਸਭ ਤੋਂ ਬੈਸਟ ਸ਼ਾਟ ਕਿਹੜਾ ਭਾਪੇ ਦਾ? ਸਭ ਤੋਂ ਬੈਸਟ ਸ਼ਾਟ ਜਿਹੜਾ ਤੈਨੂੰ ਵਧੀਆ ਵਧੀਆ ਤੈਨੂੰ ਪਸੰਦ ਲੱਗਦਾ?
ਦੱਸ ਦੇ ਪੁੱਤ।
ਕਿਹੜਾ ਹੈ? ਚਪੇੜ ਸ਼ਾਟ। ਹਾਂ, ਠੀਕ ਹੈ, ਗੁੱਡ ਗੁੱਡ। ਜੀ ਤੁਸੀਂ ਦੇਖ ਸਕਦੇ ਹੋ ਗਰਾਊਂਡ ਦਾ ਵਿਊ ਬਹੁਤ ਵਧੀਆ ਬਣਾ।
ਬਹੁਤ ਵੱਡਾ ਗਰਾਊਂਡ ਆ, ਬਹੁਤ ਵਧੀਆ ਗਰਾਊਂਡ ਦਾ ਵਿਊ ਆ, ਦੇਖ ਸਕਦੇ ਹੋ।
ਨਾਲ ਤੇ ਬਹੁਤ ਵਧੀਆ।
ਇੱਧਰ ਲੰਗਰ ਦਾ ਪ੍ਰਬੰਧ ਹੋ ਰਿਹਾ, ਇੱਧਰ ਲੰਗਰ ਛਕਾਇਆ ਉੱਥੇ ਆ। ਤੇ ਆਹ ਭਰਾ ਸਾਡਾ ਸਨੀ ਸਾਹੋਕੇ, ਨਾਲ ਕੇ ਸਾਡਾ ਕੋਹਲੀ ਵਿਰਕ ਭਰਾ ਸਾਡਾ, ਬਹੁਤ ਬਹੁਤ ਵਧੀਆ ਬਾਈ ਸਾਡੇ ਮੇਲਾ ਕਰਵਾਇਆ ਬਾਈਆਂ ਨੇ।
Veeru Gureh ਤੁਰਿਆ ਹੋਇਆ ਹੈ ਔਰ ਇਧਰਲੇ ਪਾਸੇ ਪਿੰਡਾਂ ਦੇ ਨਾਲ।
ਲਓ ਜੀ, ਵੈਰੋਕੇ ਦੀ ਟੀਮ ਆ, ਬੜੀ ਵਧੀਆ ਟੀਮ ਬਣ ਕੇ ਆਈ ਆ ਵੈਰੋਕੇ ਵਾਲੇ ਭਰਾ ਸਾਡੇ। ਹੈਰੀ, ਹੈਰੀ ਦੇ ਪਿੰਡੋਂ ਆਏ ਨਾ ਹੈਰੀ ਵੈਰ। ਹਾਂ ਜੀ, ਹੈਰੀ। ਮੈਂ ਵੀ ਕਹਿੰਦਾ ਹੈਰੀ ਤਾਂ ਬਾਹਰ ਚਲੇ ਗਿਆ, ਦੁਬਾਰਾ ਆ ਗਿਆ ਵਾਪਸ। ਹੈਰੀ ਕਿਵੇਂ ਆ? ਹੁਣ ਤਾਂ ਪਹਿਚਾਣ 'ਚ ਨਹੀਂ ਆਉਂਦਾ। ਮੈਂ ਕਿਹਾ ਹੁਣ ਤਾਂ ਪਹਿਚਾਣ 'ਚ ਨਹੀਂ ਆਉਂਦਾ। ਹੈਰੀ ਬਈ, ਨਰੋਲ ਦਾ ਟੂਰਨਾਮੈਂਟ ਆ ਤੇ ਤੁਸੀਂ ਐਜ਼ ਏ ਮਤਲਬ ਵਿਦੇਸ਼ੀ ਪਲੇਅਰ ਵੀ ਖੇਡੋ ਟੀਮਾਂ ਲਈ ਤੇ ਆਪਣੀ ਟੀਮ ਲੈ ਕੇ ਆਏ ਹੋ, ਤੇ ਮਾਹੌਲ ਤੇ ਵੀ ਕਿਵੇਂ ਲੱਗਿਆ ਇੱਥੋਂ ਦਾ?
ਬਹੁਤ ਵਧੀਆ ਮਾਹੌਲ ਲੱਗਿਆ ਵੀਰੇ।
ਪਿੱਚ ਤੋਂ ਸਾਈਡ ਤੇ ਤੇ ਪਿੱਚ ਤੋਂ ਪਿੱਛੇ
ਸਹੀ ਟਾਈਮ ਨਾਲ ਮੈਚ ਚੱਲ ਰਹੇ ਆ।
ਹਾਂ।
ਬਾਕੀ ਲੰਗਰ ਦਾ, ਚਾਹ ਦਾ ਖਾਸ ਪ੍ਰਬੰਧ ਆ।
ਕਦੋਂ ਵਾਪਸੀ ਕੀਤੀ ਹੈ ਪੰਜਾਬ 'ਚ?
ਮੈਨੂੰ 10 ਕੁ ਦਿਨ ਹੋ ਗਏ।
10 ਦਿਨ ਹੀ ਹੋਏ ਆ। ਕਿੰਨਾ, ਮੈਂ ਕਿਹਾ ਉਹ 3-4 ਸਾਲ ਹੋ ਗਏ ਗਏ ਨੂੰ ਨਾ। ਚਲੋ ਵਧੀਆ, welcome ਆ ਜਿਹੜਾ ਗਰਾਊਂਡ ਵਿੱਚ ਇੱਕ ਵਾਰ ਫੇਰ। ਇਹ ਬਾਈ ਹੈਰੀ ਵੈਰੋਕੇ ਵਾਲਾ ਤੇ ਹੈ ਵੈਰੋਕੇ ਟੀਮ ਵਧੀਆ ਬਣ ਕੇ ਲਿਆਈ ਹੋਈ ਹੈ, ਦੇਖੋ ਜੀ।
ਤੇ ਵਧੀਆ ਮੈਚ ਆ, ਵਧੀਆ ਅੰਪਾਇਰਿੰਗ, ਸਾਰੇ ਪ੍ਰਬੰਧ ਬਹੁਤ ਹੀ ਵਧੀਆ ਬਾਈ।
ਬਹੁਤ ਬਹੁਤ ਧੰਨਵਾਦ ਸਾਰੀ ਸੁਖਨੇ ਦੀ ਟੀਮ ਦਾ।
दीवानो मुझे पहचानो, कहाँ से आया। ਹਾਂ, ਕੀ ਹਾਲ ਜੱਸੂ ਬਾਈ? ਕੀ ਹਾਲ, ਠੀਕ ਠਾਕ? ਕਿਵੇਂ ਚੱਲਦਾ? ਕਿੰਨੇ ਦਿਨ ਰਹਿ ਗਏ?
ਮਾਰਚ।
ਮਾਰਚ ਜਾਣਾ। ਨਰੋਲ ਦੇ ਵੱਡੇ ਮੇਲੇ ਖੇਡਦਾ ਪਿਆ ਵਾ, ਸਵਾਰ ਵੱਖਰਾ ਬੰਨ੍ਹਿਆ ਪਿਆ ਵਾ।
ਬਸ ਕਰ, ਸੰਗ ਲੱਗ।
ਨਾ ਯਾਰ, ਸੰਗ ਲੱਗਦੀ ਕਿਉਂ? ਸੰਗ ਕਿਉਂ ਲੱਗਦੀ ਆ? ਚੱਲ ਮੇਲੇ ਬਾਰੇ ਦੋ ਸ਼ਬਦ ਬੋਲ ਦੇ।
ਟੂਰਨਾਮੈਂਟ ਘੈਂਟ ਪੂਰਾ।
ਪੂਰਾ ਘੈਂਟ ਆ। ਕੀ ਲੱਗੀ ਖਾਸ ਗੱਲ ਵਧੀਆ?
ਸਾਰਾ ਕੁਝ ਹੀ ਵਧੀਆ, ਨਰੋਲ ਆ।
ਠੀਕ ਹੈ। ਸਾਡਾ ਯਾਰ ਕਹਿੰਦੇ ਕੋਠੀ ਜਿੱਡਾ ਗੱਭਰੂ ਆ ਬਾਘੇ ਵਾਲੀਆ। ਕਿਵੇਂ ਚੱਲਦਾ ਮੇਲਾ?
ਵਧੀਆ ਵਧੀਆ।
ਕੀ ਲੱਗੀ ਖਾਸ ਗੱਲ ਮੇਲੇ ਦੀ? ਮੇਲੇ ਦੀ ਖਾਸ ਗੱਲ ਕੀ ਲੱਗੀ?
ਬਸ ਮੇਲਾ ਯਾਰ ਆਹੀ ਆ ਬਈ, ਨਰੋਲ ਮੇਲਾ ਬਹੁਤ ਵਧੀਆ, ਸਾਰਿਆਂ ਨੂੰ ਮੌਕਾ ਮਿਲਦਾ ਯਾਰ, ਬਹੁਤ ਸਿਰਾ ਟੂਰਨਾਮੈਂਟ ਆ।
Thank you.
ਬਸ ਨਰੋਲ ਹੀ ਕਰਾਇਆ ਕਰੋ ਬਈ।
ਠੀਕ ਹੈ, thank you. ਨੌ ਦੀ ਫੌਜ ਖੜੀ ਹੈ ਸਾਰੀ, Killa Now ਵਾਲੀ ਫੌਜ ਖੜੀ ਹੈ। ਕਿਵੇਂ ਆ? ਗੋਲਡਨ cricket ਕੱਪ Killa Now. ਤੇ ਤੁਹਾਡੇ ਪਿੰਡ ਵਿੱਚ ਮੇਲਾ ਹੁੰਦਾ, ਹਰ ਸਾਲ ਹੁੰਦਾ, ਸਾਰਾ ਪੰਜਾਬ ਹੀ ਖੇਡਣ ਵਾਸਤੇ ਆਉਂਦਾ ਵਾ। ਕਿੰਨੀ ਖੁਸ਼ੀ ਹੁੰਦੀ ਹੈ, ਸਾਰਾ ਪੰਜਾਬ ਖੇਡਣ ਵਾਸਤੇ ਆ ਜਾਂਦਾ?
ਬਹੁਤ ਖੁਸ਼ੀ ਹੁੰਦੀ ਹੈ।
ਬਾਈ ਮੰਨਾ ਸੰਧੂ, ਬਹੁਤ ਵੱਡਾ ਮੇਲਾ ਤੁਹਾਡੇ ਯਾਰ ਰਲ ਮਿਲ ਕੇ ਕਰਾਉਂਦੇ ਆ। ਕੀ ਕਹਿਣਾ ਚਾਹੇਂਗਾ ਦੋ ਸ਼ਬਦ ਮੇਲੇ ਲਈ?
ਬਹੁਤ ਵਧੀਆ ਮੇਲਾ ਕਰਾਉਂਦੇ ਆ ਤੇ ਹਰ ਇੱਕ ਪਲੇਅਰ ਨੂੰ ਸਨਮਾਨ ਮਿਲਦਾ ਇੱਕ ਮੈਚ ਦੇ ਵਿੱਚ। ਵਧੀਆ ਮੈਚ ਹੁੰਦਾ।
ਤੁਹਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਬਾਈ ਮਨਪ੍ਰੀਤ ਸੰਧੂ ਨੇ। ਕਿਵੇਂ, ਕਿੱਦਾਂ ਦੀ ਮਹਿਸੂਸ ਹੁੰਦੀ ਹੈ, ਪ੍ਰਾਊਡ?
ਬਹੁਤ ਵਧੀਆ, ਬਹੁਤ ਪ੍ਰਾਊਡ ਹੁੰਦਾ ਯਾਰ ਮੰਨੇ ਬਾਈ।
ਠੀਕ,
ਸਾਨੂੰ ਬਹੁਤ ਸਪੋਰਟ ਕਰਦੇ ਆ।
Thank you. ਲਓ ਜੀ, ਜਿਹੜਾ ਮੈਨ ਆਫ the match ਜਿਹੜਾ ਦਿੱਤਾ ਜਾ ਰਿਹਾ ਵਾ, ਬਹੁਤ ਹੀ ਵਧੀਆ ਪਰਫਾਰਮੈਂਸ ਕਰਨ ਤੇ ਹਰ ਮੈਚ ਵਿੱਚ ਮੈਨ ਆਫ the match ਦਾ ਸਨਮਾਨ ਕੀਤਾ, ਏਅਰਪੋਰਟ ਸਨਮਾਨ ਕੀਤੇ ਜਾਂਦੇ ਆ।
ਟੂਰਨਾਮੈਂਟ ਬਹੁਤ ਹੀ ਵਧੀਆ ਟੂਰਨਾਮੈਂਟ ਕਰਵਾਇਆ ਜਾ ਰਿਹਾ। ਅਸੀਂ ਪਹਿਲਾਂ ਵੀ ਕਈ ਵਾਰ ਇੱਥੇ ਖੇਡਣ ਆਏ ਹਾਂ। ਇੱਕ ਵਾਰ ਅਸੀਂ ਜਿੱਤੇ ਵੀ ਸੀ, ਉਦੋਂ ਇੱਕ ਬਾਹਰੋਂ ਦਾ ਟੂਰਨਾਮੈਂਟ ਸੀਗਾ। ਪਹਿਲਾਂ ਵੀ ਜਿੰਨੇ ਟੂਰਨਾਮੈਂਟ ਹੋਏ ਆ, ਵਧੀਆ ਟੂਰਨਾਮੈਂਟ ਹੋਇਆ। ਅੱਜ ਵੀ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ। ਬਹੁਤ ਹੀ ਵਧੀਆ ਮੈਨੇਜਮੈਂਟ ਆ, ਵਧੀਆ ਪ੍ਰਬੰਧ ਕੀਤੇ ਗਏ ਆ। ਜਿੱਦਾਂ ਕਾਫੀ ਟੀਮਾਂ ਸੀਗੀਆਂ ਪੂਲ ਦੇ ਵਿੱਚ, ਉਦੋਂ ਲੱਗਦਾ ਸੀ ਵੀ ਮੈਚ ਜਿਹੜੇ ਨੇ ਕਿਸ ਤਰ੍ਹਾਂ ਹੋਣਗੇ, ਵੀ ਜ਼ਿਆਦਾ ਟੀਮਾਂ ਨੇ, ਪਰ ਬਹੁਤ ਹੀ ਸਹੀ ਟਾਈਮ ਤੇ ਜਿਹੜੇ ਮੈਚ ਆ ਸਟਾਰਟ ਕੀਤੇ ਗਏ ਆ। ਜਿਸ ਤਰ੍ਹਾਂ ਇੱਕ ਹੋਰ ਗਰਾਊਂਡ ਦਾ ਵੀ ਪ੍ਰਬੰਧ ਕੀਤਾ ਗਿਆ, ਤਾਂ ਕਮੇਟੀ ਨੇ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ। ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਆ ਜਿਹੜਾ ਕਰਵਾਇਆ ਜਾ ਰਿਹਾ।
ਟੂਰਨਾਮੈਂਟ ਕਿਵੇਂ ਲੱਗਾ, ਪ੍ਰਬੰਧ ਕਿਵੇਂ ਲੱਗਾ? ਬਹੁਤ ਟਾਈਮ ਬਾਅਦ ਮੈਨੂੰ ਲੱਗਦਾ ਤੁਸੀਂ ਇੰਨੀ ਦੂਰੋਂ ਆਏ ਆ ਖੇਡਣ ਇਸ ਏਰੀਏ ਤੇ, ਪਹਿਲੀ ਵਾਰੀ ਮੈਨੂੰ ਲੱਗਦਾ ਹੈ ਨਾ। ਤੇ ਟੂਰਨਾਮੈਂਟ ਕਿਵੇਂ ਲੱਗਾ?
ਬਾਹਲੇ ਬਾਹਲੇ ਸਵਾਲ ਨਾ ਪੁੱਛ, ਸੰਗਦਾ ਮੁੰਡਾ।
ਤੇ ਜਿਵੇਂ ਹੁਣ ਕੱਲ੍ਹ ਦਾ ਮੂਡ ਖਰਾਬ ਸੀਗਾ ਨਾ, ਤੇ ਅੱਜ ਇੱਥੇ ਆ ਮੇਲੇ ਆ ਕੇ ਲੱਗ ਰਿਹਾ ਵੀ ਫਿਰ ਵਧੀਆ ਹੋਇਆ।
ਵਧੀਆ ਪੂਰਾ ਟੂਰਨਾਮੈਂਟ, ਸਾਰਾ ਕੁਝ ਹੀ ਵਧੀਆ।
ਤੇ ਕੋਈ ਕਮੀ ਪੇਸ਼ੀ?
ਨਹੀਂ, ਨਹੀਂ।
ਹਾਂ, ਕਮੀ ਤੇ ਗੱਲ ਕਰਦੇ, ਕੋਈ ਕਮੀ ਪੇਸ਼ੀ ਰਹਿੰਦੀ, ਕੋਈ ਪ੍ਰਬੰਧ ਦੱਸ ਦਿਓ ਵੀ ਆਹ ਚੀਜ਼ ਬਈ ਰਹਿੰਦੀ ਵੀ ਇਹ ਚੀਜ਼ ਹੋ ਜੇ ਤੇ ਬਾਅਦ ਗੱਲ ਵਧੀਆ ਹੋ ਜੇ।
ਉਹ ਬਾਈ ਸੰਗਦਾ ਵਾ ਬਾਈ ਇਹ।
ਇਧਰ ਪਾਸੇ ਪ੍ਰੈਸ ਦੇ ਕੇ ਕੀਤਾ ਜਾ ਰਿਹਾ ਹੈ।
ਲਓ, 1100 ਦੇ ਨਾਲ ਪ੍ਰੈਸ ਨਾਲ ਸਨਮਾਨ ਕੀਤਾ ਮੁੰਡੇ ਨੇ। ਬਹੁਤ ਸੋਹਣੀ ਜਿਹੜੀ ਪਰਫਾਰਮੈਂਸ ਦਿੱਤੀ ਹੈ ਬੈਟਿੰਗ ਦੇ ਵਿੱਚ।
ਅਰੇ 2 ਮਿੰਟ ਹੀ ਲੈ ਰਹੇ ਆ, ਬੜਾ ਸਮਾਂ ਹੋ ਗਿਆ ਤੈਨੂੰ ਮੈਂ ਖੇਡ ਗਰਾਊਂਡਾਂ 'ਤੇ ਖੇਡਦੇ ਨੂੰ। ਤੁਹਾਡੇ ਏਰੀਏ ਦਾ ਨਗਰ ਆ, ਏਰੀਏ ਦਾ ਮੇਲਾ, ਮੇਲੇ ਬਾਰੇ, ਪ੍ਰਬੰਧ ਬਾਰੇ ਤੇ ਆਹ ਕੰਮਾਂ ਬਾਰੇ ਜ਼ਰੂਰ ਬੋਲ ਕੇ ਜਾਣਾ ਵੀ ਪ੍ਰਬੰਧ ਕਿਵੇਂ ਲੱਗੇ, ਪੈਸਿਆਂ ਦਾ ਕੰਮ ਕਿਵੇਂ ਲੱਗਾ ਤੇ ਕੋਈ ਪੱਖਪਾਤ ਕਿਵੇਂ ਪਲੇਅਰਾਂ ਨੂੰ ਰੱਖਿਆ ਜਾ ਰਿਹਾ।
ਬਹੁਤ ਵਧੀਆ ਵੀਰੇ ਪ੍ਰਬੰਧ, ਬਹੁਤ ਜ਼ਿਆਦਾ ਵਧੀਆ, ਲੰਗਰ, ਚਾਹ, ਸਾਰਾ ਕੁਝ, ਗਰਾਊਂਡ ਵੀ ਬਹੁਤ ਸੋਹਣਾ। ਮੰਨੇ ਬਾਈ ਹੋਰਾਂ ਦਾ ਬਹੁਤ ਬਹੁਤ ਧੰਨਵਾਦ।
ਜਿਹੜਾ ਜਿਹੜਾ ਬਾਈ ਫੌਜੀ ਨੂੰ ਪਿਆਰ ਕਰਦਾ, ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ ਯਾਰ। ਇਹਨੇ ਛੋਟੇ ਤੋਂ ਛੋਟਾ ਬੱਚਾ ਬੱਚੀ ਸਾਰੇ ਉਠਾਏ ਆ। ਲਈ ਫੌਜੀ ਬਾਈ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੂਰਨਾਮੈਂਟ ਇੱਕ ਸਾਡੇ ਇਲਾਕੇ ਦਾ, ਫਰੀਦਕੋਟ ਦਾ, ਜਾਂ ਫਿਰ ਆਪਾਂ ਕਹਿ ਦਈਏ ਕਿ ਪੰਜਾਬ ਦਾ ਇੱਕ ਬ੍ਰਾਂਡ ਬਣ ਚੁੱਕਿਆ ਕਿ ਇਹੋ ਜਿਹਾ ਟੂਰਨਾਮੈਂਟ ਸਾਰੇ ਪਿੰਡ ਸੋਚਦੇ ਆ ਕਿ ਆਪਾਂ ਕਰਵਾਈਏ, ਪਰ ਪੋਸੀਬਲ ਨਹੀਂ ਹੈ, ਕਿਉਂਕਿ ਆਹ ਟੂਰਨਾਮੈਂਟ ਖਤਮ ਹੋਣਾ, ਨੈਕਸਟ ਡੇ ਜਦੋਂ ਸ਼ੁਰੂ ਹੋਣਾ, ਫਾਈਨਲ ਤੋਂ ਅਗਲੇ ਦਿਨ ਫਿਰ ਅਗਲੇ ਟੂਰਨਾਮੈਂਟ ਦੀਆਂ ਤਿਆਰੀਆਂ ਸ਼ੁਰੂ ਹੋ ਜਾਣੀਆਂ। ਇਹ ਟੂਰਨਾਮੈਂਟ ਕਰਾਉਣ ਵਾਸਤੇ ਸਾਲ ਸਾਲ ਦੀ ਮਿਹਨਤ ਲੱਗਦੀ।
ਲਓ ਜੀ, ਲਾਸਟ ਬਾਲ ਤੇ ਛੱਕਾ ਮਾਰ ਕੇ 3100 ਨਾਲ ਮੁੰਡੇ ਨੂੰ ਜਿਹੜਾ ਸਨਮਾਨ ਕੀਤਾ ਗਿਆ ਬਾਈ ਵੱਲੋਂ, 3100 ਰੁਪਇਆ ਜਿਹੜਾ ਕਿ ਦਿੱਤਾ ਗਿਆ।
ਸਾਡਾ ਕਹਿੰਦੇ ਭਾਈ ਰੋਟੀ ਵਾਲਾ ਹੈ। ਅੱਜ ਦੇ ਦਿਨ ਦੇ ਵਿੱਚ ਕਹਿੰਦੇ ਮੇਰੇ ਵੀਰੋ।
ਲਓ ਜੀ, ਮੁੰਡੇ ਨੇ ਲਾਸਟ ਬਾਲ ਤੇ ਛੱਕਾ ਮਾਰ ਕੇ ਮੈਚ ਜਿਤਾਇਆ ਤੇ 3100 ਨਾਲ।
ਗਰਾਊਂਡ ਤੋਂ ਪਾਰ ਕਰਦਾ ਹੈ ਤੇ ਰੁਪਈਆ ਜਿਹੜਾ 3100 ਦਿੱਤਾ ਜਾਣਾ ਹੈ। ਬਾਈ ਦਵਿੰਦਰ ਕਹਿੰਦੇ ਮੇਰੇ
ਵੀਰ। ਬਾਈ ਸਾਰਿਆਂ ਨੂੰ ਬਹੁਤ ਸੋਹਣਾ ਪ੍ਰਬੰਧ ਆ ਬਾਈ, ਬਹੁਤ ਵਧੀਆ ਡਿਸਪਲਿਨ ਆ। ਜਿਵੇਂ ਇੰਨੇ ਸਾਰੇ ਟੀਮਾਂ ਆਈਆਂ, ਆਉਂਦਿਆਂ ਨੂੰ ਰਿਫਰੈਸ਼ਮੈਂਟ ਵਧੀਆ, ਪਰੌਂਠੇ ਚਾਹ ਨਾਲ, ਹਨਾ, ਵਧੀਆ ਗਰਾਊਂਡ, ਵਧੀਆ, ਪੈਸੇ ਬਾਈ ਬਹੁਤ ਲਾ ਰਹੇ ਆ। ਵੱਡੀ ਗੱਲ ਤੇ ਇਹ ਆ, ਬਹੁਤ ਵਧੀਆ। ਨਰੋਲ ਨੂੰ ਉੱਪਰ ਚੱਕਣ ਲਈ ਇਹ ਟੂਰਨਾਮੈਂਟ ਹੋਣੇ ਜ਼ਰੂਰੀ ਆ।
ਲਓ ਜੀ, ਲਵਲੀ ਗੁਰੂ ਸਰ 1000 ਨਾਲ ਸਨਮਾਨ ਤੇ ਨਾਲ ਰੂਮ ਹੀਟਰ ਦੇ ਨਾਲ ਬੜੀ ਸੋਹਣੀ ਪਰਫਾਰਮੈਂਸ ਦਿੱਤੀ ਆ ਮੁੰਡੇ ਲਵਲੀ ਗੁਰੂ ਸਰ ਨੇ।
1000 ਨਾ
ਅੱਜ ਨਾ ਸਾਡੇ ਪੇਪਰ ਸੀ ਮੁੰਡਿਆਂ ਦਾ, ਅਸੀਂ ਫੇਰ ਵੀ ਜਵਾਕਾਂ ਨੂੰ ਲੈ ਕੇ ਸਾਰਿਆਂ ਨੂੰ ਤਾਂ ਹੀ ਪੁੱਜਿਆ ਵੀ ਬਹੁਤ ਵਧੀਆ ਨਰੋਲ ਦਾ ਟੂਰਨਾਮੈਂਟ ਕਰਾਉਂਦੇ ਆ ਬਈ। ਸਾਰਿਆਂ ਨੂੰ ਇੱਕੋ ਜਿਹਾ ਰੱਖਿਆ ਜਾਂਦਾ, ਇਹ ਨਹੀਂ ਵੀ ਕੋਈ ਸਟਾਰ ਆ ਕੋਈ ਜਿਵੇਂ ਵੀ, ਸਾਰਿਆਂ ਦੇ ਪੈਸੇ ਲੱਗਦੇ, ਸਾਰਿਆਂ ਦੇ ਹਰੇਕ ਚੀਜ਼ ਲੱਗਦੀ ਹੈ, ਲੰਗਰ ਦਾ ਪ੍ਰਬੰਧ ਵੀ। ਇਹ ਉੱਤੇ ਟੂਰਨਾਮੈਂਟ ਹੈ ਬਈ ਨਰੋਲ ਦਾ, ਮੇਰੇ ਹਿਸਾਬ ਨਾਲ ਬਹੁਤ ਵਧੀਆ ਟੂਰਨਾਮੈਂਟ ਹੁੰਦਾ ਬਈ।
ਛੋਟੀ ਉਮਰ ਦਾ ਨੌਜਵਾਨ, 10 12 ਕੁ ਸਾਲ ਦੀ ਉਮਰ ਆ ਮੁੰਡੇ ਦੀ, ਤੇ ਕਮੇਟੀ ਵੱਲੋਂ ਸਨਮਾਨ ਕੀਤਾ ਚਾਂਦੀ ਦਾ। ਲਓ ਜੀ, ਦੇਖੋ ਦੋਸਤੋ, ਪੂਰੀ ਐਨ ਫੀਲਿੰਗ ਇੰਟਰਨੈਸ਼ਨਲ ਲੈਵਲ ਦੀ ਆਉਂਦੀ ਆ। ਬੜਾ ਸੋਹਣੇ ਜਿਹੜੇ ਬੋਰਡ ਲਾਏ ਆ, ਫਲੈਕਸਾਂ ਲਾਈਆਂ। ਇਹ ਆ ਸਾਡੇ NRI ਵੀਰ, ਸਾਡੇ ਭਰਾ, ਸਾਡੀ ਕਮੇਟੀ, ਸਾਡੀ ਪ੍ਰਬੰਧਕੀ ਜਿਹਨਾਂ ਦੀ ਬਦੌਲਤ ਵੱਡਾ ਮੇਲਾ ਖੇਡਿਆ ਜਾ ਰਿਹਾ। ਭਾਈ ਸਾਡਾ ਮਨਪ੍ਰੀਤ ਸੰਧੂ, ਸ਼ਾਨ ਪੀਜ਼ਾ ਬੈਲਜੀਅਮ ਫਰੀਦਕੋਟ। ਆਹ ਵਧੀਆ ਵੀਰ ਦਾ ਜਿਹੜਾ ਕੰਮ ਆ ਕਿ ਟੂਰਨਾਮੈਂਟ ਉੱਪਰ ਗੋਲਡਨ cricket ਜਿਹੜਾ ਕੱਪ Killa Now ਦਾ ਖੇਡਿਆ ਜਾ ਰਿਹਾ। ਪੂਰੀ ਇੱਥੇ ਪ੍ਰੈਜੈਂਟੇਸ਼ਨ ਆਪਣੇ ਖਿਡਾਰੀਆਂ ਦੇ ਲਈ ਕਰੀ ਜਾਂਦੀ ਹੈ ਪ੍ਰੈਜੈਂਟੇਸ਼ਨ, ਤੇ ਇੱਥੇ ਜਿਹੜੇ ਸਨਮਾਨ ਕੀਤੇ ਜਾ ਰਹੇ। ਬਹੁਤ ਵਧੀਆ ਯਾਰ ਪ੍ਰਬੰਧ ਆ ਭਰਾਵਾਂ ਦਾ ਯਾਰ।
ਜਿਹੜੇ ਮੈਚ ਜਿਹੜੇ ਖਿਡਾਰੀ ਦੇ ਕੋਈ
ਕੁੰਡੀਆਂ ਮੁੱਛਾਂ ਦਾ ਸ਼ੌਕੀਨ ਗੱਭਰੂ ਲਵਲੀ ਗੁਰਸਰ ਵਾਲਾ। ਲਵਲੀ ਗੁਰੂ ਵੀਰੇ, ਭਰਾ ਦਾ ਮੇਲਾ ਤੇ ਪਹਿਲੇ ਮੇਲੇ ਵਿੱਚ ਪਹਿਲੇ ਦਿਨ ਹੀ ਪੂਰਾ ਬੱਲੇ ਬੱਲੇ ਹੋ ਗਈ ਹੈ। ਦੋ ਸ਼ਬਦ, ਤੁਹਾਡੇ ਦਿਲ ਦੀ ਆਵਾਜ਼, ਕੀ ਕਹਿਣਾ ਚਾਹੋਗੇ?
ਬਈ ਦਿਲ ਦੀ ਆਵਾਜ਼ ਤੁਸੀਂ ਆਪ ਹੀ ਦੇਖ ਲਓ। ਅੱਜ ਸਾਡੇ ਪਲੇਅਰ ਤਿੰਨ ਚਾਰ ਪਲੇਅਰ ਹੈ ਨਹੀਂ ਸੀਗੇ, ਅਸੀਂ ਫੇਰ ਵੀ ਖੇਡਣ ਆਏ ਆ। ਆਹ ਦੇਖ ਲਓ, ਮੇਰੇ ਪਿੰਡ ਦੇ ਮੁੰਡੇ ਮਾੜੇ ਦਿਖਾਇਓ ਇੱਧਰ। ਸਾਰੇ ਤਿੰਨ ਚਾਰ ਅਸੀਂ ਇਹ ਲੈ ਕੇ ਆਂਦੇ ਵੀ ਟੂਰਨਾਮੈਂਟ ਹੀ ਇੰਨਾ
ਇਹ ਚਾਂਦੀ ਦੀ ਉਮਰ ਮੇਰੇ ਖਿਆਲ 12 ਕੁ ਸਾਲ ਹੀ ਹੈ ਨਾ?
ਸਾਨੂੰ ਆਇਆ ਵੀ ਹਾਰ ਜੀਏ, ਕੋਈ ਚੱਕਰ ਨਹੀਂ, ਬਸ ਮੈਂ ਟੂਰਨਾਮੈਂਟ ਖੇਡਣਾ।
ਭਰਾ ਦੀ ਮਿਹਨਤ ਨੂੰ ਦੋ ਸ਼ਬਦ ਇੱਕ ਹੋਰ ਪਿਆਰ ਦੀ ਗੱਲ ਭਾਈ ਭਾਈ ਲਈ।
ਪਿਆਰ ਤਾਂ ਬਾਈ ਨੂੰ ਪਤਾ ਹੀ ਹੁਣ ਬੋਲ ਕੇ ਥੋੜਾ ਹੁੰਦਾ ਜੀ।
<laughs> ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਗੁੱਡ ਆ, ਗੁੱਡ ਆ ਵੀ, ਬਹੁਤ ਵਧੀਆ ਖੇਡੇ ਹੋ, ਸ਼ਾਬਾਸ਼, thank you. ਲਓ ਜੀ, ਲਵਲੀ ਗੁਰੂ ਸਰ ਬਾਈ ਨੂੰ ਜਿਹੜਾ ਮੈਨ ਆਫ the match ਦਿੱਤਾ ਜਾਣਾ ਸੀਗਾ, ਉਹ ਬਾਈ ਨੇ ਆਪਣੇ ਅੰਡਰ ਦੇ ਪਲੇਅਰ ਨੂੰ ਜਿਹੜਾ ਮੈਨ ਆਫ the match ਦਿੱਤਾ।
ਬਾਈ ਸਾਡੇ ਲਈ ਔਰ ਉਹ ਵੀ ਜਿਹੜਾ ਮੈਨ ਆਫ the match ਮੈਨੂੰ ਦਿੱਤਾ ਗਿਆ ਹੈ, ਉਹ ਆਪਣੇ ਪਿੰਡ ਦੇ ਧਾਰੀ ਗੁਰੂਸਰੀਏ ਨੂੰ ਜਿਹੜਾ ਬਾਈ ਨੇ ਕਦੇ ਮਾਨ ਸਨਮਾਨ ਦੇ ਵਿੱਚ ਦੇ ਦਿੱਤਾ ਹੈ।
ਭਾਊ ਨੂੰ ਵਧੀਆ ਪਰਫਾਰਮੈਂਸ ਦੇ ਤੇ ਰੂਮ ਹੀਟਰ ਸੀ ਤੇ ਭਾਊ ਨੇ ਆਪਣੇ ਨਾਲ ਦੇ ਮੁੰਡੇ, ਅੰਡਰ ਦੇ ਮੁੰਡੇ ਨੂੰ ਜਿਹੜਾ ਗਿਫਟ ਕਰਤਾ। ਬਹੁਤ ਵੱਡੀ ਸੋਚ ਆ ਭਾਊ ਦੀ, ਉਸਤਾਦ ਪਲੇਅਰ ਆ। ਲਓ ਜੀ, ਇੱਕ ਵਧੀਆ ਕੈਚ ਫੜਨ ਤੇ ਗੁਰੀ ਨੂੰ ਜਿਹੜਾ ਏਅਰਪੋਡ ਦਿੱਤਾ ਜਾ ਰਿਹਾ ਪ੍ਰਬੰਧਕਾਂ ਦੇ ਵੱਲੋਂ। ਨਾਮ ਤੇਰਾ ਕੀ ਆ? ਹੈਂ? ਪੋਪਲ ਡਾਲੇ ਵਾਲਾ, ਮੈਂ ਕਿਤੇ ਮਲੂਕਪੁਰੀ ਆ ਵਾ। ਗੱਲ ਸੁਣ, ਇਹ ਜਿਹੜਾ ਰੂਮ ਹੀਟਰ ਤੈਨੂੰ ਭਾਊ ਨੇ ਗਿਫਟ ਕੀਤਾ ਵਾ, ਕਿਵੇਂ ਲੱਗੀ ਖੁਸ਼ੀ?
ਵਧੀਆ ਜੀ।
ਮੇਲੇ ਖੇਡਣ ਵਾਸਤੇ ਆਇਆ ਮੈਂ, ਨਰੋਲ ਦਾ ਮੇਲਾ, ਪੈਸਿਆਂ ਦੀ ਬਰਸਾਤ ਹੋ ਰਹੀ ਆ, ਗਿਫਟ ਮਿਲਦੇ ਪਏ ਆ, ਮਾਨ ਸਨਮਾਨ ਮਿਲਦੇ ਪਏ ਆ। ਕਿਵੇਂ ਲੱਗਿਆ ਮੇਲੇ, ਦੋ ਸ਼ਬਦ?
ਵਧੀਆ ਲੱਗਿਆ ਮੇਲਾ ਜੀ, ਘੈਂਟ ਆ।
ਕੀ ਲੱਗੀ ਇੱਕ ਖਾਸ ਗੱਲ?
ਹਾਂਜੀ।
ਇੱਕ ਖਾਸ ਖਾਸ ਗੱਲ ਚੰਗੀ ਲੱਗੀ ਵੀ ਰੂਮ ਹੀਟਰ ਮਿਲ ਗਿਆ। ਹਾਂ, ਧੰਨਵਾਦ। ਲਓ ਜੀ, ਕੱਲੇ ਕੱਲੇ ਪਲੇਅਰ ਦਾ ਸਨਮਾਨ ਕੀਤਾ ਜਾਂਦਾ ਬਾਈਆਂ ਵੱਲੋਂ, ਚਾਹੇ ਉਹ ਕੈਚ ਫੜੇ, ਚਾਹੇ ਉਹ ਬੋਲਿੰਗ ਵਧੀਆ ਪਾਵੇ, ਕੱਲੇ ਕੱਲੇ ਦਾ ਸਨਮਾਨ ਜਿਹੜਾ ਕੀਤਾ ਜਾਂਦਾ। ਸਟੇਜ ਤੇ ਬਿਰਾਜਮਾਨ ਨੇ ਸਾਡੇ ਪਿੰਡਾਂ ਦੇ ਪਤਵੰਤੇ ਸੱਜਣ, ਸਾਡੇ ਬਜ਼ੁਰਗ ਸਾਹਿਬਾਨ, ਮੈਚਾਂ ਦਾ ਆਨੰਦ ਮਾਣਦੇ ਪਏ ਨੇ। ਸਾਡੇ ਬਜ਼ੁਰਗ ਸਾਹਿਬਾਨ ਬੈਠੇ ਨੇ, ਸਾਡੇ ਪਤਵੰਤੇ ਸੱਜਣ ਬੈਠੇ ਨੇ, ਟੀਚਰ ਸਾਹਿਬਾਨ ਬੈਠੇ ਨੇ। ਬਹੁਤ ਬਹੁਤ ਸਤਿਕਾਰ ਕਰਦੇ ਸਾਰੇ ਪਿੰਡ ਵਾਲੇ ਵੀਰਾਂ ਦਾ, ਨਗਰ ਨਿਵਾਸੀਆਂ ਦਾ।
ਆਹ ਮੁੰਡਾ ਅਰਸ਼ ਜੋਧਪੁਰ ਚੀਮੇ ਵਾਲਾ, ਜਿਹੜੇ ਮੁੰਡੇ ਨੇ ਬੜੀ ਸੋਹਣੀ ਕਲਾਸਿਕ ਬੱਲੇਬਾਜ਼ੀ ਕੀਤੀ ਆ। ਐਨ ਸੋਹਣੀ ਬੱਲੇਬਾਜ਼ੀ ਕਰਨ ਤੋਂ ਬਾਅਦ ਮੁੰਡੇ ਜਿਹੜੀ ਕਮੇਟੀ ਵੱਲੋਂ ਜਿਹੜਾ ਇੱਕ ਰੂਮ ਹੀਟਰ ਦਾ ਪ੍ਰੈਸਾਂ ਦੇ ਨਾਲ ਜਿਹੜਾ ਸਨਮਾਨ ਕੀਤਾ ਜਾ ਰਿਹਾ। ਚੀਮਾ ਜੋਧਪੁਰ ਬਰਨਾਲੇ ਵਾਲਾ ਨਾ ਇਹ, ਤੇ ਤੁਸੀਂ ਆਪ ਹੀ ਬਹੁਤ ਤਕੜਾ ਟੂਰਨਾਮੈਂਟ ਕਰਾਉਂਦੇ ਹੋ ਤੇ ਏਡੀ ਦੂਰ ਖੇਡਣ ਵਾਸਤੇ ਆਏ ਹੋ, ਤੇ ਮਾਹੌਲ ਤੇ ਵੀ ਕਿਵੇਂ ਲੱਗਿਆ ਟੂਰਨਾਮੈਂਟ ਦਾ?
ਟੂਰਨਾਮੈਂਟ ਆ ਬਾਈ, ਨਰੋਲ ਟੂਰਨਾਮੈਂਟ, ਸਾਰਿਆਂ ਨੂੰ ਮੌਕਾ ਮਿਲਦਾ।
ਇੰਨੀ ਸੋਹਣੀ ਬੱਲੇਬਾਜ਼ੀ ਕੀਤੀ ਹੈ ਤੇ ਪ੍ਰਬੰਧਕਾਂ ਵੱਲੋਂ ਸਨਮਾਨ ਵੀ ਬਹੁਤ ਜ਼ਿਆਦਾ ਕੀਤੇ ਜਾ ਰਹੇ ਆ ਕਮੇਟੀ ਨੂੰ, ਕਮੇਟੀ ਵੱਲੋਂ। ਦੋ ਸ਼ਬਦ ਕਮੇਟੀ ਲਈ।
ਬਹੁਤ ਵਧੀਆ ਟੂਰਨਾਮੈਂਟ ਕਰਾ ਰਿਹਾ ਬਾਈ, ਲੰਗਰ ਲੂੰਗਰ ਸਾਰਾ ਕੁਝ, ਟੀਮਾਂ ਪ੍ਰਬੰਧ, ਗਰਾਊਂਡ ਸਾਰਾ ਕੁਝ ਵਧੀਆ ਹੈਗਾ।
ਲਓ, ਦੇਸ਼ਪਾਲ ਚੀਮਾ ਬਾਈ ਦੇਸੂ ਬਾਘੇ ਵਾਲਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਪ੍ਰਬੰਧਕਾਂ ਵੱਲੋਂ, ਬਹੁਤ ਮਾਣ ਕੀਤਾ ਬਾਈਆਂ ਨੇ ਔਰ ਬਾਈ ਨੇ ਵੀ ਪੂਰਾ ਸਾਥ ਦਿੱਤਾ ਟੂਰਨਾਮੈਂਟ ਦੇ ਉੱਪਰ।
ਜਿਹਦਾ ਕਹਿੰਦੇ ਮਾਨ ਸਨਮਾਨ ਏਅਰਪੋਰਟ ਪਲੱਸ ਜਿਹਦਾ ਕਹਿੰਦੇ ਮੈਨ ਦੀ ਮੈਚ ਟਰੋਫੀ ਦੇ ਕੇ ਕੀਤਾ ਜਾ ਰਿਹਾ ਹੈ ਵੀ ਤਾੜੀ ਮਾਰੋ ਜ਼ੋਰਦਾਰ ਹੈ।
Man of the match. ਲਓ ਜੀ, ਹੈਰੀ ਵੈਰੋ ਕਿਲਾ ਰਿਹਾ ਮੈਨ ਆਫ the match. ਮੁੰਡੇ ਨੇ ਬੜੀ ਸੋਹਣੀ ਜਿਹੜੀ ਬੱਲੇਬਾਜ਼ੀ ਕੀਤੀ ਹੈ, ਪ੍ਰਬੰਧਕਾਂ ਵੱਲੋਂ ਸਨਮਾਨ ਕੀਤੇ ਜਾ ਰਹੇ ਆ।
ਬਹੁਤ ਵਧੀਆ ਲੱਗਿਆ ਖੇਡ ਕੇ, ਲੰਗਰ ਦਾ ਬਹੁਤ ਵਧੀਆ ਪ੍ਰਬੰਧ ਆ ਤੇ ਬਾਕੀ ਸਾਰੇ ਪ੍ਰਬੰਧ ਹੀ ਬਹੁਤ ਵਧੀਆ ਕੀਤੇ ਹੋਏ, ਖੇਡ ਕੇ ਬਹੁਤ ਚੰਗਾ।
ਤਾਂ ਭਾਈ ਰੁਪਿਆ ਔਰ ਬੁੱਲ ਕੀਤਾ ਤੇ ਦੂਸਰੇ ਦੇ ਕੇ ਸਨਮਾਨ ਕੀਤੇ ਜਾ ਰਹੇ ਭਰਾ ਸਾਡੇ ਦੇ। ਸਾਡੀ Killa Now ਦੀ ਪ੍ਰਬੰਧਕੀ ਕਮੇਟੀ ਹੈ ਔਰ ਨਗਰ ਪੰਚਾਇਤ ਦੇ ਯੋਗਦਾਨ ਨਾਲ ਨਿੱਕਾ ਭਰਾ ਏਅਰਪੋਰਟ ਹੈ ਜੀ, ਇਹਦੇ ਆਮ ਦੇ ਏਅਰਪੋਰਟ ਹੈ ਜੀ।